ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel GK ACADEMY PUNJAB ਤੇ। ਦੋਸਤੋ, ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਵਾ ਪੰਜਾਬ ਦੇ ਆਉਣ ਵਾਲੇ ਪੇਪਰਾਂ ਲਈ ਆਪਾਂ ਤਿਆਰੀ ਕਿਵੇਂ ਕਰੀਏ, ਕਿਉਂਕਿ ਬਹੁਤ ਸਾਰੇ ਮੈਸੇਜ ਮੈਨੂੰ WhatsApp ਦੇ ਉੱਤੇ, Telegram ਦੇ ਉੱਤੇ ਜਾਂ YouTube ਦੇ ਕਮੈਂਟਾਂ ਦੇ ਵਿੱਚ ਦੇਖਣ ਨੂੰ ਮਿਲਦੇ ਆ ਕਿ ਇਹ ਸਬਜੈਕਟ ਲਈ ਅਸੀਂ ਕਿਹਨੂੰ Follow ਕਰੀਏ, YouTube ਦੇ ਉੱਤੇ Free ਕਲਾਸ ਅਸੀਂ ਕਿਹੜੀ ਲਾ ਸਕਦੇ ਹਾਂ, ਜਾਂ ਅਸੀਂ ਕੋਈ Paid ਕੰਟੈਂਟ ਖਰੀਦਣਾ ਚਾਹੁੰਦੇ ਹਾਂ, ਜਾਂ Paid ਕੋਰਸ ਦੇ ਵਿੱਚ ਐਨਰੋਲ ਕਰਨਾ ਚਾਹੁੰਦੇ ਹਾਂ, ਜਾਂ ਮਤਲਬ ਕੋਈ ਵੀ ਹੁੰਦਾ ਕਿ ਹਾਂਜੀ ਅਸੀਂ ਕਿਹੜੀ ਬੁੱਕ ਲਿਸਟ Follow ਕਰਨੀ ਆ, ਤਾਂ ਇਹਦੇ ਨਾਲ ਰਿਲੇਟਡ ਹੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਮਿਲੇਗੀ। ਹੁਣ ਜੀ ਇਹਦੇ ਵਿੱਚ ਕੋਈ Paid ਪ੍ਰਮੋਸ਼ਨ ਨਹੀਂ ਗੀ, ਮੈਂ ਤੁਹਾਨੂੰ ਸਾਰੇ ਦੇ ਸਾਰੇ ਇਸ ਤਰ੍ਹਾਂ ਦੇ source ਦੱਸਾਂਗਾ ਕਿ ਜਿਹੜੇ ਤੁਹਾਡੇ ਲਈ Free ਦੇ ਵਿੱਚ ਵੀ ਅਵੇਲੇਬਲ ਹੋਣਗੇ, ਤੇ ਜਿਹੜੇ ਦੋਸਤ ਚਾਹੁੰਦੇ ਆ ਕਿ ਹਾਂਜੀ ਅਸੀਂ Paid ਦੇ ਵਿੱਚ ਜਾਂ ਕਿਤੋਂ ਹੋਰ ਕੋਈ ਇਹੋ ਜਿਹਾ ਸਬਜੈਕਟ ਵਾ ਕਿ ਹਾਂਜੀ ਅਸੀਂ Paid ਹੀ ਕਰਨਾ ਵਾ, ਉਹ ਦੋਸਤ Paid ਦੇ ਵਿੱਚ ਵੀ ਕਰ ਸਕਦੇ ਆ। ਠੀਕ ਆ, ਆਪਣੇ ਚੈਨਲ ਦੀ ਇਹਦੇ ਵਿੱਚ ਕੋਈ ਮਸ਼ਹੂਰੀ ਨਹੀਂ, ਨਾ ਹੀ ਕਿਸੇ ਹੋਰ ਚੈਨਲ ਦੀ ਮਸ਼ਹੂਰੀ ਆ। ਮੈਂ ਆਪਣੇ ਪਰਸਨਲ ਤਜਰਬੇ ਦੇ ਨਾਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਕਿ ਹਾਂਜੀ ਕਿਹੜੇ ਕਿਹੜੇ ਤੁਸੀਂ source Follow ਕਰ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੀ ਇੰਟਰੋਡਕਸ਼ਨ ਦੇ ਦਾਂ ਕਿ ਮੈਂ ਇਸ ਟਾਈਮ ਦੇ ਉੱਤੇ PSSSB clerk 2021 ਦੇ ਵਿੱਚ ਜੋ ਭਰਤੀ ਹੋਈ ਸੀ ਉਹਦੇ ਵਿੱਚ ਸਿਲੈਕਟ ਹੋਇਆ ਸੀ। ਇਹਦੇ ਨਾਲ ਹੀ ਮੇਰੇ PSPCL clerk ਤੇ ਨਾਲ ਹੀ ਇੱਕ PSSSB ਦਾ IT clerk the paper clear ਸੀ। ਠੀਕ ਹੈ ਜੀ, ਸੋ ਆਪਣੇ ਥੋੜ੍ਹੇ ਬਹੁਤ ਤਜਰਬੇ ਦੇ ਨਾਲ ਜਿੰਨਾ ਵੀ ਮੇਰੇ ਤੋਂ ਹੋ ਸਕਿਆ ਮੈਂ ਤੁਹਾਨੂੰ ਵੀਡੀਓਜ਼ ਦੇ ਮਾਧਿਅਮ ਰਾਹੀਂ ਆਪਾਂ ਦੱਸ ਦਾਂਗੇ ਤੁਹਾਨੂੰ। ਤਾਂ ਅੱਜ ਦੀ ਆਪਣੀ ਵੀਡੀਓ ਨੰਬਰ 1 ਆ, ਪੰਜਾਬ ਪੁਲਿਸ ਜਾਂ PSSSB ਦੇ ਚਾਹੇ ਤੁਸੀਂ ਕੋਈ ਵੀ ਪੇਪਰ ਦੇਣਾ ਉਹਦੇ ਮੁਤਾਬਕ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ, ਅੱਜ ਦਾ ਆਪਣਾ ਵੀਡੀਓ ਨੰਬਰ 1 ਦਾ ਟੌਪਿਕ ਆ ਜੀ Current Affairs. Current Affairs ਨੂੰ ਲੈ ਕੇ ਬਹੁਤ ਸਵਾਲ ਪੁੱਛੇ ਜਾਂਦੇ ਨੇ ਕਿ ਹਾਂਜੀ Current ਅਫੇਅਰ ਲਈ ਅਸੀਂ ਕੀ Follow ਕਰੀਏ, ਕੋਈ Magazine Follow ਕਰੀਏ, ਕੋਈ ਮਤਲਬ ਕਿ ਆਪਾਂ Free YouTube channel ਸਾਨੂੰ ਪਤਾ ਹੋਵੇ, ਜਾਂ Free PDF Telegram channel ਸਾਨੂੰ ਪਤਾ ਹੋਵੇ, ਕਿ ਜਾਂ Paid Magazine ਜਾਂ Paid ਨੋਟ ਜਾਂ Paid ਐਪ। ਠੀਕ ਆ, ਸੋ ਇਹ ਆਪਣਾ ਵਿਸ਼ਾ ਵਾ। ਹੁਣ ਆਪਾਂ ਚੱਲਦੇ ਹਾਂ, ਜ਼ਿਆਦਾ ਆਪਾਂ ਟਾਈਮ ਨਹੀਂ ਖਰਾਬ ਕਰਾਂਗੇ। ਤਾਂ ਜੀ ਹੁਣ ਸਭ ਤੋਂ ਪਹਿਲਾਂ ਪਹਿਲੇ ਨੰਬਰ ਦੇ ਉੱਤੇ ਚੈਨਲ ਦੀ ਜੇਕਰ ਮੈਂ ਤੁਹਾਨੂੰ ਗੱਲ ਕਰਾਂ ਕਿ Free YouTube channel ਤੇ PDF list, ਮਤਲਬ ਜਿਹੜੇ ਦੋਸਤਾਂ ਨੂੰ ਇਹ ਹੋਇਆ ਕਿ YouTube ਦੇ ਉੱਤੇ ਪੜ੍ਹਨਾ ਵਾ ਜਾਂ PDF ਸਾਨੂੰ Free ਦੇ ਵਿੱਚ ਮਿਲ ਜਵੇ ਤਾਂ ਅਸੀਂ ਕਿਹਨੂੰ Follow ਕਰ ਸਕਦੇ ਹਾਂ। ਇੰਡੋਲੋਗਸ ਨਾਮ ਦਾ ਇੱਕ ਚੈਨਲ ਆ, ਬਹੁਤ ਵਧੀਆ ਚੈਨਲ ਆ। ਇਹਦੇ ਵਿੱਚ ਮੰਥਲੀ Current ਅਫੇਅਰ ਅਪਲੋਡ ਹੁੰਦੇ ਨੇ, 250 ਦੇ ਕਰੀਬ Current ਅਫੇਅਰ ਹੁੰਦੇ ਨੇ ਇਹਦੇ ਵਿੱਚ। ਤੁਸੀਂ ਇਹਨੂੰ Follow ਕਰ ਸਕਦੇ ਹੋ। ਲੈਂਗੁਏਜ ਇਹਦੀ ਇੰਗਲਿਸ਼ ਤੇ ਪੰਜਾਬੀ ਦੋਨੇ ਹੁੰਦੀ ਆ, ਤੇ Free PDF ਤੁਹਾਨੂੰ ਇਹਦੀ ਇਹਨਾਂ ਦੇ ਹੀ ਟੈਲੀਗ੍ਰਾਮ ਚੈਨਲ ਇੰਡੋਲੋਗਸ ਦੇ ਉੱਤੇ ਮਿਲ ਜੇਗੀ। ਠੀਕ ਆ, ਸੋ ਹੁਣ ਤੁਹਾਨੂੰ ਇਹਦੇ ਵਿੱਚ ਇੱਕ ਨੰਬਰ ਦੇ ਉੱਤੇ ਮੈਂ ਤੁਹਾਨੂੰ ਸੁਜੈਸਟ ਕਰ ਦਿੱਤਾ ਹੋਇਆ ਕਿ ਤੁਸੀਂ ਕਿਹਨੂੰ Follow ਕਰਨਾ। ਹੁਣ ਤੁਹਾਨੂੰ ਜਿਹੜੇ ਮੈਂ ਅਲੱਗ-ਅਲੱਗ ਚੈਨਲ ਦੱਸਾਂਗਾ ਉਹਨਾਂ 'ਚੋਂ ਤੁਸੀਂ ਕੋਸ਼ਿਸ਼ ਕਰਨੀ ਆ ਕਿ ਇੱਕ ਨੂੰ ਹੀ Follow ਕਰਨਾ। ਜੇਕਰ ਤੁਹਾਨੂੰ ਇੱਕ ਜਗ੍ਹਾ ਦੇ ਉੱਤੇ source ਨਹੀਂ ਮਿਲਦਾ ਜਾਂ ਤੁਹਾਨੂੰ ਵਧੀਆ ਨਹੀਂ ਲੱਗਦਾ ਤਾਂ ਤੁਸੀਂ ਦੂਜੇ ਦਾ ਸਵਿਚ ਕਰਨਾ। ਇੱਦਾਂ ਨਹੀਂ ਕਿ ਸਾਰੇ ਹੀ ਤੁਸੀਂ ਮਤਲਬ ਕਿ ਚੈਨਲ ਫੜੀ ਜਾਣੇ ਆ। ਠੀਕ ਆ ਜੀ, ਤਾਂ ਜੀ ਇਹ ਆਪਣਾ ਇੱਕ ਨੰਬਰ ਚੈਨਲ ਮੈਂ ਤੁਹਾਨੂੰ ਦੱਸਤਾ ਹੋਇਆ, ਠੀਕ ਆ, ਬਹੁਤ ਵਧੀਆ ਚੈਨਲ ਤੁਸੀਂ ਕਰ ਸਕਦੇ ਹੋ। ਹੁਣ ਦੂਜੇ ਨੰਬਰ ਦੇ ਉੱਤੇ ਜੇਕਰ ਚੈਨਲ ਦੀ ਗੱਲ ਕਰੀਏ ਤਾਂ ਇੱਕ ਵਰੁਣ ਅਵਸਥੀ ਸਰ ਨੇ, ਬਹੁਤ ਵਧੀਆ ਇਹਨਾਂ ਦਾ ਵੀ ਕੰਟੈਂਟ ਹੁੰਦਾ। ਮੈਂ ਵੀ ਇਹਨਾਂ ਦੇ Current Affairs ਜਦੋਂ ਤਿਆਰੀ ਕਰਦਾ ਸੀ ਉਦੋਂ ਪੜ੍ਹਦਾ ਹੁੰਦਾ ਸੀ, ਠੀਕ ਆ। ਆਹ ਉੱਪਰ ਵਾਲਾ ਚੈਨਲ ਤਾਂ ਹੁਣ ਹੀ ਅਜੇ ਰੀਸੈਂਟਲੀ ਬਣਿਆ ਵਾ, ਪਰ ਆਹ ਚੈਨਲ ਕਾਫੀ ਪੁਰਾਣਾ ਵਾ, ਬਹੁਤ ਹੀ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਨੇ ਇਹ ਵੀ ਵਰੁਣ ਅਵਸਥੀ ਸਰ। YouTube ਦੇ ਉੱਤੇ ਤੁਹਾਨੂੰ Free ਦੇ ਵਿੱਚ ਡੇਲੀ Current Affairs ਦੀ ਕਲਾਸ ਮਿਲੂਗੀ। ਜੇਕਰ ਕਿਤੇ ਮਿਸ ਹੋ ਜਾਂਦੇ ਤਾਂ ਵੀਕਲੀ ਆ ਜਾਂਦੇ ਹੁੰਦੇ ਨੇ। ਲੈਂਗੁਏਜ ਇੰਗਲਿਸ਼ ਤੇ ਪੰਜਾਬੀ ਹੁੰਦੇ ਆ। ਜਾਂ ਇਹਨਾਂ ਦੀ Free Telegram ਦੇ ਉੱਤੇ PDF ਮਿਲੇਗੀ, ਜਾਂ ਤੁਹਾਨੂੰ ਇਹਦੇ ਵੀਡੀਓ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ PDF ਦਾ ਲਿੰਕ ਇਹ ਸੈਂਡ ਕਰ ਦਿੰਦੇ ਨੇ। Then ਤੁਸੀਂ ਇਹਨਾਂ ਨੂੰ ਵੀ Follow ਕਰ ਸਕਦੇ ਹੋ ਪੰਜਾਬ ਦੇ ਵਨ ਡੇ ਐਗਜ਼ਾਮ, ਜਿੱਦਾਂ ਕਿ PSSSB ਤੇ ਪੰਜਾਬ ਪੁਲਿਸ ਦੇ ਪੇਪਰਾਂ ਲਈ, ਜਾਂ SSC ਦੇ ਪੇਪਰ ਜਾਂ ਰੇਲਵੇਜ਼ ਦੇ ਪੇਪਰ ਦੀ ਵੀ ਤੁਸੀਂ ਤਿਆਰੀ ਕਰਦੇ ਪਏ ਹੋ, ਉਹਦੇ ਲਈ ਵੀ ਤੁਸੀਂ ਵਰੁਣ ਅਵਸਥੀ ਸਰ ਨੂੰ Follow ਕਰ ਸਕਦੇ ਹੋ, ਠੀਕ ਆ। ਹੁਣ 3 ਨੰਬਰ ਤੇ ਆ ਗਿਆ ਜੀ ਉਤਕਰਸ਼ ਕਲਾਸਸ ਕਰਕੇ ਇੱਕ ਚੈਨਲ ਆ ਜੀ, ਇਹ ਵੀ ਵਧੀਆ ਚੈਨਲ ਆ। ਮੈਂ ਇਹਦੇ ਤੋਂ ਨਹੀਂ ਪੜ੍ਹਿਆ, ਪਰ ਇਹਦੇ ਰਿਵਿਊ ਬਹੁਤ ਵਧੀਆ ਨੇ। ਕੁਝ ਦੋਸਤ ਤਿਆਰੀ ਕਰਦੇ ਵੀ ਨੇ, ਪਰ ਜ਼ਿਆਦਾਤਰ ਇਹਨਾਂ ਨੂੰ SSC ਵਾਲੇ ਜਾਂ ਆਪਣੇ ਰੇਲਵੇਜ਼ ਵਗੈਰਾ ਵਾਲੇ Follow ਕਰਦੇ ਨੇ। ਪਰ ਜਿਨ੍ਹਾਂ ਨੂੰ ਹਿੰਦੀ ਵਧੀਆ ਸਮਝ ਆਉਂਦੀ ਆ, ਉਹ ਡੇਲੀ Current Affairs ਇਹਨਾਂ ਤੋਂ ਕਰ ਸਕਦੇ ਨੇ। ਵਧੀਆ ਲੈਵਲ ਦੇ ਕੁਐਸਚਨ ਹੁੰਦੇ ਨੇ, ਤੁਹਾਡੇ ਲਈ ਬਹੁਤ ਹੈਲਪਫੁਲ ਰਹਿਣਗੇ। ਪਰ ਮੈਂ ਫਿਰ ਤੋਂ ਕਹਾਂਗਾ ਕਿ ਤੁਸੀਂ ਇੱਕ ਹੀ ਇਹਨਾਂ ਤਿੰਨਾਂ ਦੇ ਵਿੱਚੋਂ Follow ਕਰਨਾ ਵਾ, ਹੈ ਨਾ। ਤਾਂ then ਇਹ Free ਨੇ, Free ਵਾਲੇ ਮੈਂ ਤੁਹਾਨੂੰ ਦੱਸ ਰਿਹਾ ਕਿ Free ਦੇ ਵਿੱਚ ਤੁਹਾਨੂੰ ਕਿਹੜਾ ਮਿਲਦਾ ਵਾ, ਠੀਕ ਹੈ। ਇਹਨਾਂ ਦੀ ਮੈਨੂੰ PDF ਦਾ ਅੰਦਾਜ਼ਾ ਨਹੀਂ, ਕਿਉਂਕਿ ਮੈਂ ਇਹਨਾਂ ਤੋਂ ਨਹੀਂ ਪੜ੍ਹਿਆ ਗਾ, ਸੋ ਮੈਨੂੰ ਨਹੀਂ ਪਤਾ ਕਿ PDF ਮਿਲਦੀ ਆ ਕਿ ਨਹੀਂ ਮਿਲਦੀ ਇਹਨਾਂ ਦੀ Free ਦੇ ਵਿੱਚ। ਪਰ ਇਹਦੇ ਰਿਵਿਊ ਬਹੁਤ ਵਧੀਆ ਆਏ ਨੇ। ਕੁਝ ਮੇਰੇ ਦੋਸਤ ਜਿਹੜੇ ਨਾਲ ਸਿਲੈਕਟ ਹੋਏ ਸੀ, ਉਹਨਾਂ ਵੱਲੋਂ ਹੀ ਮੈਨੂੰ ਇਹ ਸੁਜੈਸਟ ਕੀਤਾ ਗਿਆ ਸੀ ਚੈਨਲ। ਪਰ ਹਿੰਦੀ, ਕਿਉਂਕਿ ਆਪਾਂ ਨੂੰ ਇੱਦਾਂ ਹੁੰਦਾ ਕਿ ਜਾਂ ਪੰਜਾਬੀ 'ਚ ਮਿਲ ਜਾਵੇ ਜਾਂ ਇੰਗਲਿਸ਼ ਦੇ ਵਿੱਚ ਮਿਲ ਜਾਵੇ, ਸੋ ਇਹਦੇ ਵਿੱਚ ਹੀ ਆਪਾਂ ਮਤਲਬ ਕਿ ਹੁੰਦਾ ਵਾ ਕਿ ਇਹ ਵਾਲੇ ਆਪਾਂ ਕਰ ਲਈਏ, ਠੀਕ ਆ। ਨੈਕਸਟ ਆ ਗਿਆ ਜੀ ਹੁਣ ਸਾਡਾ ਚੌਥੇ ਨੰਬਰ ਦੇ ਉੱਤੇ ਚੈਨਲ। ਮੈਂ ਆਪਦਾ ਚੈਨਲ ਰੱਖਿਆ ਵਾ, ਤੁਹਾਡਾ ਆਪਣਾ ਚੈਨਲ ਕਹਿ ਸਕਦੇ ਹਾਂ, ਹਨਾ ਆਪਾਂ। ਬਹੁਤ ਤੁਸੀਂ ਪਿਆਰ ਦਿੱਤਾ ਆਪਣੇ ਚੈਨਲ ਨੂੰ, ਅਤੇ ਇਹਦੇ ਉੱਤੇ ਮੈਂ ਜਦੋਂ ਮੇਰੀ ਸਿਲੈਕਸ਼ਨ ਹੋ ਗਈ ਸੀ, ਉਸ ਤੋਂ ਬਾਅਦ ਮੈਂ ਥੋੜ੍ਹਾ ਥੋੜ੍ਹਾ ਵਰਕ ਕਰਨਾ ਸ਼ੁਰੂ ਕੀਤਾ ਸੀ ਅਤੇ ਤੁਸੀਂ ਬਹੁਤ ਪਿਆਰ ਦਿੱਤਾ। ਇਹਦੇ ਵਿੱਚ Current Affairs ਖਾਸ ਕਰ ਮੈਂ ਤੁਹਾਨੂੰ ਇਹਦੇ ਵਿੱਚ ਮੰਥਲੀ ਟੋਪ 100 ਕਰਵਾ ਰਿਹਾ 2022 ਤੋਂ। 2022 ਤੋਂ ਲੈ ਕੇ 2023 ਦੇ ਵੀ ਸਾਰੇ Current ਅਫੇਅਰ ਕਰਵਾਏ ਹੋਏ ਨੇ ਤੁਹਾਨੂੰ ਪੂਰੇ ਸਾਲ ਦੇ, ਅਤੇ ਸਾਲ ਇੱਕ ਮਹੀਨੇ ਦੇ ਸਿਰਫ 100 Current ਅਫੇਅਰ ਆਪਾਂ ਕਰਵਾ ਰਹੇ ਹਾਂ। ਤਾਂ ਤੁਸੀਂ ਕੁਇਕ ਰਿਵੀਜ਼ਨ ਲਈ ਜੇਕਰ ਤੁਸੀਂ ਉੱਪਰ ਵਾਲੇ 3, 4, 5 ਜਿਹਨੂੰ ਵੀ Follow ਕਰਦੇ ਹੋ, ਇੱਕ ਵਾਰੀ ਆਪਣੇ ਚੈਨਲ ਦੇ ਤੁਸੀਂ Current Affairs 100 ਲਗਾ ਕੇ ਦੇਖੋ, ਤੁਹਾਨੂੰ ਪੇਪਰ ਦੇ ਵਿੱਚ ਡਾਇਰੈਕਟ 2022-23 ਦੇ ਪੇਪਰ ਤੁਸੀਂ ਚੱਕ ਕੇ ਦੇਖ ਲਓ, ਉਹਦੇ ਵਿੱਚੋਂ 70% Current ਅਫੇਅਰ ਇਹਦੇ ਵਿੱਚੋਂ ਪੁੱਛੇ ਗਏ ਨੇ। ਜੇਕਰ ਤੁਹਾਡੇ 7 ਜਾਂ 8 ਕੁਐਸਚਨ Current Affairs ਦੇ ਆ ਰਹੇ ਨੇ, ਤਾਂ ਉਹਦੇ ਵਿੱਚੋਂ 5 ਕੁਐਸਚਨ ਤੁਹਾਨੂੰ ਆਪਣੇ ਚੈਨਲ ਵਾਲੇ, 5 ਤੋਂ 6 ਕੁਐਸਚਨ ਆਪਣੇ ਚੈਨਲ ਵਾਲੇ ਦੇਖਣ ਨੂੰ ਮਿਲੇ ਹੋਣਗੇ, ਹੈ ਨਾ। ਜਿਨ੍ਹਾਂ ਦੀ ਸਿਲੈਕਸ਼ਨ ਹੋਈ ਆ ਜਾਂ ਜਿਨ੍ਹਾਂ ਨੇ ਪੇਪਰ ਦਿੱਤੇ ਨੇ, ਉਹਨਾਂ ਨੂੰ ਪਤਾ ਵਾ। ਜਿਹਨੂੰ ਨਹੀਂ ਪਤਾ, ਉਹ ਦੋਸਤ ਇੱਕ ਵਾਰੀ ਆਪਣੇ ਚੈਨਲ ਦਾ ਕੰਟੈਂਟ ਦੇਖ ਸਕਦੇ ਨੇ ਜੀ। ਹੁਣ ਅੱਗੇ ਚੱਲਦੇ ਹਾਂ ਜੀ। ਲੈਂਗੁਏਜ ਆਪਾਂ ਰੱਖੀ ਹੈ ਜੀ, ਪੰਜਾਬੀ ਵੀ ਰੱਖੀ ਆ, ਇੰਗਲਿਸ਼ ਵੀ ਰੱਖੀ ਆ, ਤੇ Free PDF ਦੇ ਉੱਤੇ Free ਆਫ ਕਾਸਟ ਆ ਜੀ। ਮੈਂ ਫਿਰ ਤੋਂ ਕਹਾਂਗਾ ਕਿ ਇਹ Free ਵਾਲੇ ਚੈਨਲਾਂ ਦੀ ਮੈਂ ਤੁਹਾਨੂੰ ਗੱਲ ਕਰ ਰਿਹਾ ਮੈਂ। Free ਆਫ ਕਾਸਟ ਤੁਹਾਨੂੰ Telegram ਦੇ ਉੱਤੇ GK academy Punjab ਨਾਮ ਦਾ ਸੇਮ ਆ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਤੁਸੀਂ ਜਾ ਕੇ ਤੁਸੀਂ ਜੁਆਇਨ ਕਰ ਸਕਦੇ ਹੋ ਜੇਕਰ ਆਪਣੇ ਨਾਲ ਨਵੇਂ ਜੁੜੇ। ਜਿਹੜੇ ਆਪਣੇ ਨਾਲ ਜੁੜੇ ਨੇ ਉਹਨਾਂ ਦੋਸਤਾਂ ਨੂੰ ਪਤਾ ਵਾ। ਸੋ ਥੋੜ੍ਹਾ ਲੇਟ ਹੋ ਜਾਂਦਾ ਕਿਉਂਕਿ ਮੈਂ ਖੁਦ ਜੋਬ ਕਰ ਰਿਹਾ ਕਰਕੇ ਮੇਰੇ ਕੋਲ ਟਾਈਮ ਦੀ ਥੋੜ੍ਹੀ ਸ਼ਾਰਟੇਜ ਹੁੰਦੀ ਆ, ਤਾਂ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਜੇਕਰ ਮੈਨੂੰ ਛੁੱਟੀ ਵਾਲੇ ਦਿਨ ਜਾਂ ਕਈ ਵਾਰ ਮੈਂ ਸ਼ਨੀਵਾਰ ਐਤਵਾਰ ਕਈ ਵਾਰ ਲੱਗ ਜਾਂਦਾ ਵਾ, ਬਟ ਰਾਤ ਨੂੰ ਕਈ ਵਾਰ ਮੈਂ ਟਾਈਮ ਕੱਢ ਕੇ ਥੋੜ੍ਹੇ ਥੋੜ੍ਹੇ ਕਰਕੇ Current Affairs ਤਿਆਰ ਕਰਦਾ, ਕਿਉਂਕਿ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜੇਕਰ ਤੁਹਾਨੂੰ 100 Current Affairs ਦੇਣਾ ਤਾਂ ਤੁਹਾਨੂੰ ਅਲੱਗ ਤੋਂ ਬਹੁਤ ਜ਼ਿਆਦਾ ਮਿਹਨਤ ਨਾ ਕਰਨੀ ਪਵੇ, ਕਿ ਉਹ ਚੈਨਲ ਤੋਂ ਵੀ ਤੁਸੀਂ 5 ਕੁਐਸਚਨ ਪੜ੍ਹਨੇ, ਉਹ 'ਚੋਂ ਪੜ੍ਹਨੇ ਆ, then ਬਹੁਤ ਹੀ ਵਧੀਆ ਲੈਵਲ ਦੇ ਕੁਐਸਚਨ ਇਹਦੇ ਵਿੱਚ ਪਾਏ ਹੁੰਦੇ ਨੇ, ਤਾਂ ਤੁਸੀਂ PSSSB ਦੇ ਪੰਜਾਬ ਪੁਲਿਸ ਦੇ ਪੇਪਰਾਂ ਲਈ ਇਹਨੂੰ Follow ਕਰ ਸਕਦੇ ਹੋ। ਪਰ ਜੇਕਰ ਤੁਸੀਂ ਜ਼ਿਆਦਾ ਡੀਪਲੀ ਪੜ੍ਹਨਾ ਚਾਹੁੰਦੇ ਹੋ, ਜਿਵੇਂ ਕਈ ਪੇਪਰਾਂ ਦੇ ਵਿੱਚ Current Affairs ਬਹੁਤ ਜ਼ਿਆਦਾ ਪੁੱਛੇ ਜਾਂਦੇ, ਜਿੱਦਾਂ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਲਈ ਕਾਫੀ ਜ਼ਿਆਦਾ ਪੁੱਛੇ ਗਏ ਸੀ, ਸੋ ਉਹਦੇ ਲਈ ਤੁਹਾਨੂੰ ਫਿਰ ਥੋੜ੍ਹੇ ਜਿਹੇ ਵੱਧ Current Affairs ਕਰਨਾ, ਕਿਉਂਕਿ ਮੈਂ ਸਿਰਫ 100 Current Affair ਕਰਵਾ ਰਿਹਾ ਵਾਂ। ਵੈਸੇ ਇਨਫ ਨੇ ਇਹ, ਮੈਂ ਇਹ ਨਹੀਂ ਕਹਿੰਦਾ ਕਿ ਇਨਫ ਨਹੀਂ ਗੇ, ਪਰ ਫਿਰ ਵੀ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਡਾਊਟ, ਕੋਈ ਸ਼ੰਕਾ ਹੈਗੀ ਆ, ਤਾਂ ਤੁਸੀਂ, ਮੈਂ ਤੁਹਾਨੂੰ ਬਾਕੀ ਦੇ ਜੋ ਚੈਨਲ ਦੱਸ ਰਿਹਾ ਉਹ 200 300 ਜੇਕਰ ਤੁਸੀਂ ਯਾਦ ਰੱਖ ਸਕਦੇ ਹੋ ਇੰਨੇ Current Affairs, ਤਾਂ ਤੁਸੀਂ ਉਹਨਾਂ ਤੋਂ ਕਰਕੇ 100 Current Affair ਆਪਣੇ ਜ਼ਰੂਰ ਕਰਨੇ ਆ, ਫ੍ਰੀ ਆਫ ਕਾਸਟ ਮੈਂ ਤੁਹਾਨੂੰ ਕਰਵਾ ਰਿਹਾ ਹਾਂ। ਨੈਕਸਟ ਚੱਲਦੇ ਹਾਂ ਜੀ ਹੁਣ Paid ਦੇ ਨਾਲ ਰਿਲੇਟਡ ਬਹੁਤ ਜ਼ਿਆਦਾ ਮੈਸੇਜ ਆਉਂਦੇ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ Current Affairs ਦਾ ਆਪਣਾ ਕੋਈ ਵੀ ਕੰਟੈਂਟ Paid ਨਹੀਂ ਹੈਗਾ, ਮੈਂ ਠੀਕ ਹੈ ਜੀ, Free ਦੇ ਵਿੱਚ ਮੈਂ ਤੁਹਾਨੂੰ ਦੱਸਤਾ ਹੋਇਆ। ਹੁਣ ਜੀ ਇੱਕ GK today ਨਾਮ ਦੀ ਐਪਲੀਕੇਸ਼ਨ ਆ, ਥੋੜ੍ਹੀ ਮਹਿੰਗੀ ਜ਼ਰੂਰ ਹੈਗੀ ਆ ਇਹ, ਪਰ ਇਹਦੇ MCQ ਬਹੁਤ ਵਧੀਆ ਹੁੰਦੇ ਆ, MCQ quiz ਅਤੇ MCQ ਦੀ PDF ਹੁੰਦੀ ਆ, ਇੰਗਲਿਸ਼ ਦੇ ਵਿੱਚ ਤੁਹਾਨੂੰ ਮਿਲ ਜੇਗੀ ਇਹ, ਸ਼ਾਇਦ ਹਿੰਦੀ 'ਚ ਵੀ ਮਿਲ ਜਾਂਦੀ ਆ। ਬਹੁਤ ਵਧੀਆ ਇਹਦੇ ਵਿੱਚ ਮਤਲਬ ਕਿ ਕੁਐਸਚਨਸ ਹੁੰਦੇ, ਇਹਦੇ ਵਿੱਚੋਂ ਤੁਹਾਨੂੰ ਡਾਇਰੈਕਟ ਕੁਐਸਚਨ ਕੁਛ ਆਪਣੇ ਪੰਜਾਬ ਦੇ ਪੇਪਰਾਂ ਦੇ ਵਿੱਚ ਦੇਖਣ ਨੂੰ ਮਿਲਣਗੇ, ਠੀਕ ਆ। ਜੇਕਰ ਤੁਸੀਂ Paid ਅਫੋਰਡ ਕਰ ਸਕਦੇ ਹੋ ਤਾਂ ਤੁਸੀਂ ਇਹਦੇ ਉੱਤੇ ਤੁਸੀਂ ਪੈਸੇ ਲਗਾ ਸਕਦੇ ਹੋ, ਪਰ Current Affairs ਲਈ ਕੋਸ਼ਿਸ਼ ਇਹ ਕਰਿਓ ਕਿ Current Affairs ਲਈ ਤੁਸੀਂ ਜ਼ਿਆਦਾ Paid ਲਈ ਨਾ ਜਾਇਓ, ਤੁਸੀਂ ਫ੍ਰੀ ਆਫ ਕਾਸਟ ਵਾਲੇ ਜਿਹੜੇ ਉੱਪਰ ਵਾਲੇ ਮੈਂ ਤੁਹਾਨੂੰ 4 ਚੈਨਲ ਦੱਸੇ ਨੇ, ਇਹਨੂੰ ਤੁਸੀਂ Follow ਕਰਨਾ। ਹੁਣ ਆਪਾਂ ਚੱਲਦੇ ਹਾਂ ਜੀ ਅਗਲੇ, ਸਟੱਡੀ IQ doctor Gaurav Garg sir ਨੇ, ਇਹਨਾਂ ਦੀ Current Affairs ਵੈਸੇ Paid ਨੇ, ਪਰ ਕਈ ਵਾਰ ਤੁਹਾਨੂੰ YouTube channel ਜਾਂ Telegram ਦੇ ਉੱਤੇ ਇਹਨਾਂ ਦੀ 300 MCQ ਇਹ ਮੰਥਲੀ ਕਰਵਾਉਂਦੇ ਨੇ, ਇਹਦੇ ਵਿੱਚ ਤੁਹਾਨੂੰ PDF ਘੁੰਮਦੀ ਹੋਈ ਮਿਲ ਜੇਗੀ। I think ਮੈਨੂੰ ਲੱਗਦਾ ਕਿ ਇਹ Paid ਆ, ਠੀਕ ਆ। ਤੇ ਇਹਨਾਂ ਦੇ ਕੁਐਸਚਨ ਵੀ ਬਹੁਤ ਵਧੀਆ ਹੁੰਦੇ ਨੇ, Paid ਦੇ ਵਿੱਚ ਇਹ ਵੀਡੀਓ ਤੇ PDF ਦਿੰਦੇ ਆ, ਮੰਥਲੀ ਟੌਪ 300 ਕੁਐਸਚਨ ਹੁੰਦੇ, ਲੈਂਗੁਏਜ ਇੰਗਲਿਸ਼ ਤੇ ਹਿੰਦੀ ਹੁੰਦੀ ਆ। ਇਹਨਾਂ ਨੂੰ ਵੀ ਤੁਸੀਂ Follow ਕਰ ਸਕਦੇ ਹੋ। ਜੇਕਰ ਤੁਸੀਂ ਇਹਨਾਂ ਨੂੰ ਵੀ ਇਕੱਲਿਆਂ ਨੂੰ Follow, ਤਾਂ ਕੋਈ ਵੀ ਚੈਨਲ ਨੂੰ Follow ਕਰਦਾ, ਮੈਂ ਫੇਰ ਤੋਂ ਕਹਿ ਰਿਹਾ, ਕਿਸੇ ਵੀ ਚੈਨਲ ਨੂੰ Follow ਕਰਨਾ ਤਾਂ ਉਹਨੂੰ ਚੰਗੀ ਤਰ੍ਹਾਂ ਉਹ 'ਤੇ ਟਰਸਟ ਕਰਕੇ ਉਹਦੇ ਸਾਰੇ Current Affairs ਕਰਿਓ। ਇਹ ਨਾ ਹੋਵੇ ਕਿ ਤੁਸੀਂ ਇੱਕ ਮਹੀਨਾ ਉਹ ਤੋਂ ਕਰ ਲਏ, 10 ਦਿਨ ਉੱਥੋਂ ਕਰ ਲਏ। ਹਾਂ, ਕਈ ਵਾਰ ਉਸ ਚੈਨਲ ਤੋਂ, ਜਿੱਦਾਂ ਕਿ ਹੁਣ ਆਪਣੇ ਚੈਨਲ ਦੇ ਮੰਨ ਲਓ ਫਰਵਰੀ ਮਹੀਨੇ ਦੇ Current Affairs ਅਪਲੋਡ ਨਹੀਂ ਹੋਏ, ਤਾਂ ਤੁਸੀਂ ਉਹਦੇ 'ਤੇ ਡਿਪੈਂਡ ਨਾ ਰਹੋ। ਇਹਦੇ ਲਈ ਮੈਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਜਾ ਕੇ ਵਰੁਣ ਅਵਸਥੀ ਸਰ ਦੇ ਜਾਂ ਇੰਡੋਲੋਗਿਸ ਚੈਨਲ ਹੋ ਗਿਆ ਜਾਂ ਸਟੱਡੀ IQ ਹੋ ਗਿਆ, ਇਹਦੀ ਇੱਕ ਵਾਰੀ ਮੰਥਲੀ ਕਰ ਲਓ, ਕਿਉਂਕਿ ਮੈਂ ਤਾਂ ਤਿਆਰ ਕਰਕੇ ਤੁਹਾਨੂੰ PDF ਦੇ ਦੇਣੀ ਆ, ਚਾਹੇ ਲੇਟ ਤਿਆਰ ਕਰਕੇ ਦੇਵਾਂ, ਤਾਂ ਉਹਦੇ ਤੋਂ ਤੁਸੀਂ Current Affair ਦੀ ਕੁਇਕ ਰਿਵੀਜ਼ਨ ਕਰ ਸਕਦੇ ਹੋ। ਅਤੇ then ਇੱਕ Magazine ਆਉਂਦੀ ਆ ਜੀ ਗਿਆਨਮ ਦੀ, Paid ਆ, ਬਹੁਤ ਵਧੀਆ Magazine ਆ ਵੀ, ਅਤੇ ਇਹ ਵੀ ਮੇਰੇ ਹਿਸਾਬ ਨਾਲ 60 70 100 ਰੁਪਏ ਦੀ Magazine ਆਉਂਦੀ ਆ। ਇਹ 'ਚ 5-6 ਮਹੀਨੇ ਦੇ Current Affairs ਹੁੰਦੇ ਨੇ, ਤਾਂ ਮੰਥਲੀ Current Affairs ਹੁੰਦੇ ਨੇ ਵੈਸੇ ਇਹ 'ਚ ਲਾਸਟ ਵਾਲੇ 4 ਮਹੀਨੇ ਦੇ, ਪਰ ਇਹਦੀ ਇੱਕ ਪ੍ਰੋਬਲਮ ਆ, ਇਹ ਸ਼ਾਇਦ ਨਾ ਇੱਕ ਮਹੀਨਾ ਜਦੋਂ ਅਸੀਂ ਤਿਆਰੀ ਕਰਦੇ ਉਦੋਂ ਇੱਕ ਮਹੀਨਾ ਪਿੱਛੇ ਚੱਲਦੀ ਹੁੰਦੀ ਸੀ।
ਪਰ ਇਹਦੇ ਵਿੱਚ ਨਾ ਨਾਲ ਥਿਊਰੀ ਆ ਤੇ ਨਾਲ MCQ ਵੀ ਆ, ਪਰ ਇਹ ਥੋੜ੍ਹੀ ਬੋਰਿੰਗ ਲੱਗੂਗੀ ਤੁਹਾਨੂੰ, ਹੈ ਨਾ। ਤਾਂ ਖੁਦ ਮੈਨੂੰ ਵੀ ਬੋਰਿੰਗ ਲੱਗਦੀ ਸੀ, ਸੋ ਮੇਰੇ ਨਾਲ ਦੇ ਜਿਹੜੇ ਦੋਸਤ ਸੀ ਉਹਨਾਂ ਨੂੰ ਵੀ ਬੋਰਿੰਗ ਲੱਗਦੀ ਸੀ, ਪਰ ਕੰਟੈਂਟ ਵਧੀਆ ਹੁੰਦਾ। ਕੰਟੈਂਟ ਦੇ ਮਾਮਲੇ ਦੇ ਵਿੱਚ ਮੈਂ ਤੁਹਾਨੂੰ ਕਹਾਂਗਾ ਕਿ ਕੰਟੈਂਟ ਬਹੁਤ ਵਧੀਆ ਹੁੰਦਾ ਇਹਨਾਂ ਦਾ ਵੀ। ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਵਧੀਆ ਲੈਵਲ ਦੇ Current Affairs, ਇਸ Magazine ਤੋਂ ਵੀ ਤੁਸੀਂ ਕਰ ਸਕਦੇ ਹੋ ਜੇਕਰ ਤੁਸੀਂ Magazine ਤੋਂ ਪੜ੍ਹਨਾ ਚਾਹੁੰਦੇ ਹੋ। ਲੈਂਗੁਏਜ ਇਹਦੀ ਇੰਗਲਿਸ਼ ਤੇ ਪੰਜਾਬੀ ਆ। ਤਿੰਨ ਤਿੰਨ ਚੈਨਲ ਮੈਂ ਤੁਹਾਨੂੰ ਇਹ Paid ਦੇ ਵਿੱਚ ਦੱਸਿਆ, ਇਹੀ ਤੁਸੀਂ ਕਰਨੇ ਨੇ: Gyanam paid, Study IQ, Gaurav Garg paid, GK Today paid. ਹੋਰ ਕਿਸੇ ਤੇ Paid ਦੇ ਉੱਤੇ Current Affairs ਤੇ ਪੈਸੇ ਨਾ ਖਰਾਬ ਕਰਿਓ ਜੇਕਰ ਤੁਸੀਂ Paid ਕਰਨਾ ਚਾਹੁੰਦੇ ਹੋ। ਤੇ ਜੇਕਰ ਤੁਸੀਂ Free ਆਫ ਕਾਸਟ ਕਰਨਾ ਚਾਹੁੰਦੇ ਹੋ ਤਾਂ ਇੰਡੋਲੋਗਸ, ਵਰੁਣ ਅਵਸਥੀ, ਉਤਕਰਸ਼ ਕਲਾਸਿਸ, ਇਹਨਾਂ ਤੋਂ ਤੁਸੀਂ Free ਆਫ ਕਾਸਟ ਕਰ ਸਕਦੇ ਹੋ। ਤੇ GK ACADEMY PUNJAB ਆਪਣੇ ਚੈਨਲ ਤੋਂ, ਚਾਹੇ ਤੁਸੀਂ ਕਿਤੋਂ ਵੀ ਪੜ੍ਹ ਰਹੇ ਹੋ, ਮੈਂ ਤੁਹਾਨੂੰ ਫਿਰ ਤੋਂ ਗਰੰਟੀ ਨਾਲ ਇਹ ਗੱਲ ਕਹਿਣਾ ਕਿ ਪੇਪਰਾਂ ਦੇ ਵਿੱਚ 2022-23 ਦੇ ਤੁਸੀਂ ਪੇਪਰ ਚੱਕ ਕੇ ਦੇਖ ਲਓ, ਚਾਹੇ ਤੁਸੀਂ ਕਿਤੋਂ ਵੀ ਪੜ੍ਹ ਰਹੇ ਹੋ, ਜੇਕਰ ਤੁਸੀਂ ਇਹ ਮੰਥਲੀ ਟੌਪ 100 ਕਰ ਰਹੇ ਹੋ, ਹਨਾ, then 6 6 ਮਹੀਨੇ, 8 ਮਹੀਨੇ ਤੋਂ ਤੁਹਾਡੇ ਲਈ 700-800 Current Affair ਯਾਦ ਕਰਨਾ ਕੋਈ ਔਖੀ ਗੱਲ ਨਹੀਂ। ਜੇਕਰ ਨਾਲ ਦੀ ਨਾਲ ਤੁਸੀਂ ਕਰ ਰਹੇ ਹੋ ਤਾਂ ਪੇਪਰ ਦੇ ਵਿੱਚ ਤੁਹਾਨੂੰ ਡਾਇਰੈਕਟ ਕੁਐਸਚਨ ਦੇਖਣ ਨੂੰ ਮਿਲਣਗੇ ਤੇ ਬਹੁਤ ਘੱਟ ਕੰਟੈਂਟ ਪੜ੍ਹ ਕੇ। ਬਾਕੀ ਚੈਨਲਾਂ ਦੇ ਨਾਲੋਂ ਫਰਕ ਇਹੀ ਆ ਕਿ ਤੁਹਾਨੂੰ ਥੋੜ੍ਹਾ ਜ਼ਿਆਦਾ ਪੜ੍ਹਨਾ ਪਏਗਾ। ਮਤਲਬ ਮੰਥਲੀ ਜੇਕਰ ਆਪਾਂ ਗੱਲ ਕਰੀਏ ਕਿ ਇਹ ਇੰਡੋਲੋਗਸ ਚੈਨਲ ਵੀ ਤੁਸੀਂ ਲਗਾ ਲਓ, ਤਾਂ ਇਹਦੇ ਤੁਹਾਨੂੰ 250 ਕੁਐਸਚਨ ਇੱਕ ਮਹੀਨੇ ਦੇ ਯਾਦ ਕਰਨੇ ਪੈਣੇ। ਕਿੰਨੇ ਕੁ ਯਾਦ ਕਰ ਲਓਗੇ ਤੁਸੀਂ? ਸਾਲ ਦੇ ਕਰ ਸਕਦੇ ਹੋ ਤੁਸੀਂ ਯਾਦ? ਨਹੀਂ ਕਰ ਸਕਦੇ। ਪਰ ਜੇਕਰ ਤੁਹਾਨੂੰ ਇਹੀ ਮਤਲਬ ਸਾਰਿਆਂ ਦਾ ਇੱਕ ਕੰਬੀਨੇਸ਼ਨ ਜਿਹਾ ਬਣ ਕੇ ਤੁਹਾਨੂੰ ਇੱਕ ਕੰਬਾਈਨਡ PDF ਦੇ ਵਿੱਚ ਤੁਹਾਨੂੰ 100 ਕੁਐਸਚਨ ਮਿਲ ਰਹੇ ਨੇ ਸਿਰਫ ਮੋਸਟ ਇੰਪੋਰਟੈਂਟ, ਇਹ ਤਾਂ ਤੁਸੀਂ ਸਾਲ ਦੇ ਵੀ ਕਰ ਸਕਦੇ ਹੋ, ਸਾਲ ਦੇ 1200 ਕੁਐਸਚਨ ਵੀ ਤੁਸੀਂ ਯਾਦ ਕਰ ਸਕਦੇ ਹੋ, ਹਨਾ। ਇਹ ਚੀਜ਼ ਹੁੰਦੀ ਆ। Then ਇੱਕ ਸਾਲ ਦੇ Current Affair ਜ਼ਰੂਰ ਕਰੋ, ਖਾਸ ਕਰ 6 ਤੋਂ 8 ਮਹੀਨਿਆਂ ਦੇ ਲਾਸਟ ਕਿਸੇ ਵੀ ਪੇਪਰ ਤੋਂ ਪਹਿਲਾਂ ਜ਼ਰੂਰ ਕਰੋ ਤੇ ਜੁੜੇ ਰਹੋ Current Affairs ਨਾਲ, ਜੁੜੇ ਰਹੋ, ਕਿਉਂਕਿ ਪੁਰਾਣੇ Current Affair ਇੱਕ ਸਾਲ ਤੱਕ ਦੇ ਵੀ ਪੁੱਛੇ ਜਾ ਸਕਦੇ ਨੇ ਤੇ ਪੰਜਾਬ ਪੁਲਿਸ ਦੇ ਪੇਪਰਾਂ 'ਚ ਤਾਂ ਬਹੁਤ ਪੁਰਾਣੇ ਵੀ ਪੁੱਛੇ ਜਾਂਦੇ ਨੇ, ਹਨਾ। ਆਪਾਂ ਦੇਖਿਆ 2-3 ਸਾਲ ਪੁਰਾਣੇ ਵੀ ਕਈ ਵਾਰ ਪੁੱਛ ਲੈਂਦੇ ਨੇ। ਤਾਂ ਕੋਸ਼ਿਸ਼ ਕਰੋ ਕਿ ਜੁੜੇ ਰਹੋ। ਇਹ ਸੀਗਾ ਜੀ ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ। ਹੁਣ ਆਪਾਂ ਅੱਗੇ ਵਾਲੀ ਜਿਹੜੀ ਵੀਡੀਓ ਵਾ, ਉਹਦੇ ਵਿੱਚ ਆਪਾਂ GK section ਨੂੰ ਲੈ ਕੇ ਡਿਸਕਸ਼ਨ ਕਰਾਂਗੇ, ਚਾਹੇ ਉਹ PSSSB ਦੇ ਪੇਪਰ ਨੇ, ਚਾਹੇ ਪੰਜਾਬ ਪੁਲਿਸ ਦੇ ਪੇਪਰ ਨੇ। ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਆਪਣਾ ਚੈਨਲ ਆਉਣ ਵਾਲੇ ਪੇਪਰਾਂ ਦੀ ਤਿਆਰੀ ਲਈ, then ਨਵੀਂ ਨਵੀਂ ਇਨਫੋਰਮੇਸ਼ਨ ਲਈ। ਜੇਕਰ ਥੋੜ੍ਹਾ ਬਹੁਤ ਤਜਰਬਾ ਹੈਗਾ ਮੈਨੂੰ, ਹੈ ਨਾ, ਜੇਕਰ ਤੁਹਾਨੂੰ ਲੱਗਦਾ ਕਿ ਕੋਈ ਹੈਲਪ ਤੁਹਾਨੂੰ ਹੁੰਦੀ ਆ ਤਾਂ ਇਹਨੂੰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤਾਂ ਥੋੜ੍ਹੇ ਬਹੁਤ ਤਜਰਬੇ ਨਾਲ ਜਿੰਨਾ ਵੀ ਮੈਨੂੰ ਹੁੰਦਾ ਵਾ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਿੰਦਾ ਵਾਂ, ਅਤੇ ਬਾਕੀ ਤੁਸੀਂ ਖੁਦ ਬਹੁਤ ਸਮਝਦਾਰ ਹੋ, ਹੈ ਨਾ, ਤੁਹਾਨੂੰ ਪਤਾ ਕੀ ਪੜ੍ਹਨਾ, ਕੀ ਛੱਡਣਾ ਵਾ। ਕਈ ਵਾਰ ਨਵੇਂ ਬੱਚੇ ਜਿਹੜੇ ਹੁੰਦੇ ਨੇ, ਉਹ ਥੋੜ੍ਹਾ ਨਾ ਉਹਨਾਂ ਨੂੰ ਡਾਊਟ ਰਹਿੰਦਾ ਵਾ। ਖੁਦ ਮੇਰੇ 4-5 ਮਹੀਨੇ ਖਰਾਬ ਹੋ ਗਏ ਸੀ ਸਿਰਫ ਇਹਨਾਂ ਦੇ ਵਿੱਚ ਹੀ, ਕਿੱਥੋਂ ਪੜ੍ਹਾਂ, ਕੀ ਪੜ੍ਹਾਂ, ਕਿਉਂ ਕਈ ਵਾਰ ਨਾ ਉਸ ਦੌਰਾਨ ਆਪਣੇ ਇਹੋ ਜਿਹੇ ਆਪਾਂ ਕੋਈ ਚੈਨਲ ਨੂੰ Follow ਕਰ ਦਿੰਦੇ ਹਾਂ ਜਿਹੜੇ ਪੇਪਰ ਲਈ ਇੰਪੋਰਟੈਂਟ ਹੀ ਨਹੀਂ ਹੁੰਦਾ। ਤੁਸੀਂ ਪੈਸੇ ਵੀ ਲਾ ਦਿੰਦੇ ਹੋ ਜਾਂ Free 'ਚ ਵੀ ਪੜ੍ਹ ਰਹੇ ਹੋ। ਜੇਕਰ ਤੁਸੀਂ Free 'ਚ ਵੀ ਪੜ੍ਹ ਰਹੇ ਹੋ ਨਾ, ਮੈਂ ਫਿਰ ਵੀ ਕਹਿੰਦਾ ਕਿ ਤੁਹਾਡਾ ਟਾਈਮ ਵੇਸਟ ਹੋ ਰਿਹਾ। ਇੱਕ ਤੁਸੀਂ ਟਾਈਮ ਤਾਂ ਲਗਾ ਰਹੇ ਹੋ, 4 ਮਹੀਨੇ ਤੁਹਾਡੇ ਲਈ ਕਿਸੇ ਵੀ ਚੈਨਲ ਦੇ ਉੱਤੇ ਤੁਸੀਂ 4 ਮਹੀਨੇ ਵੇਸਟ ਕਰਤੇ ਮੰਨ ਲਓ ਆਪਣੇ, ਅਤੇ ਉਹਦੇ ਵਿੱਚੋਂ ਪੇਪਰ ਦੇ ਲਈ ਤੁਹਾਨੂੰ ਫਾਇਦਾ ਨਹੀਂ ਹੋਇਆ, ਤਾਂ 4 ਮਹੀਨੇ ਬਾਅਦ ਤੁਹਾਨੂੰ ਚੈਨਲ ਸਵਿਚ ਕਰਨਾ ਪੈ ਰਿਹਾ, ਤਾਂ 4 ਮਹੀਨੇ ਖਰਾਬ ਹੋ ਗਏ ਨਾ ਤੁਹਾਡੇ। ਇਹੀ ਚੀਜ਼ ਆ ਕਿ ਆਪਣੇ ਆਪ ਨੂੰ ਥੋੜ੍ਹਾ ਜਿਹਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਾਰਡ ਵਰਕ ਦੇ ਨਾਲ ਸਮਾਰਟ ਸਟੱਡੀ ਬਹੁਤ ਜ਼ਰੂਰੀ ਆ, ਤਾਂ ਕੋਸ਼ਿਸ਼ ਕਰੋ। ਕੋਈ ਹੋਰ ਜਾਣਕਾਰੀ ਲਈ ਤੁਸੀਂ ਆਪਣਾ ਚੈਨਲ ਆਪਣੇ WhatsApp number 8360866058 ਦੇ ਉੱਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ। ਵੀਡੀਓ ਥੋੜੀ ਲੰਬੀ ਹੋ ਗਈ, ਪਰ ਜ਼ਰੂਰੀ ਸੀ ਤੁਹਾਡੇ ਲਈ ਇਹ ਗੱਲ, ਕਿਉਂਕਿ ਡਿਟੇਲ ਦੇ ਵਿੱਚ ਜੇਕਰ ਤੁਸੀਂ ਅੱਜ 10 ਮਿੰਟ 15 ਮਿੰਟ ਲਗਾ ਕੇ ਸੁਣ ਲਓਗੇ ਤਾਂ ਤੁਹਾਡੇ ਲਈ ਪੇਪਰ ਦੇ ਵਿੱਚ ਫਾਇਦਾ ਜ਼ਰੂਰ ਹੋਵੇਗਾ। ਧੰਨਵਾਦ ਜੀ।